ਪਰ ਗੁੱਸਾ ਚੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਇੱਕ ਮੈਸੇਜ ਹੁੰਦਾ ਹੈ ਕਿ ਇੰਨੀ ਦੂਰ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਇਹ ਤੋਂ ਬਾਅਦ ਨਹੀਂ ਚੱਲੋਗੇ। ਇਹ ਸੁਨੇਹਾ ਹੁੰਦਾ ਹੈ ਕਿ ਇਹ ਤੋਂ ਬਾਅਦ ਬਰਦਾਸ਼ਤ ਤੋਂ ਬਾਹਰ ਹੈ ਤੇ ਉਹ ਗੁੱਸੇ ਦੇ ਵਿੱਚ ਕਿਹਾ ਜਾਂਦਾ।
ਮਾਨ ਸਾਹਿਬ, ਤੁਹਾਡਾ ਗੁੱਸਾ ਜਿਹੜਾ ਹੈਗਾ ਉਹ ਜਦੋਂ ਨਿਕਲਦਾ ਤੁਸੀਂ ਦੇਖਦੇ ਨਹੀਂ ਆਸੇ-ਪਾਸੇ ਵੀ ਕੌਣ ਹੈ ਕਿਉਂ ਨਹੀਂ, ਕਿਉਂਕਿ ਦੋ ਘਟਨਾਵਾਂ ਤਾਂ ਯਾਦ ਹੈ। ਇੱਕ ਵਾਰ ਤਾਂ ਸੁਖਪਾਲ ਸਿੰਘ ਖਹਿਰਾ ਸੀ ਸਟੇਜ ਤੇ ਸੀ, ਨਾਜ਼ਰ ਸਿੰਘ ਮਾਨਸ਼ਾਹੀਆ ਸਾਹਿਬ ਸੀ, ਇੱਕ ਕਾਨਫਰੰਸ ਹੁੰਦੀ ਹੁੰਦੀ ਪਿੱਛੇ ਕਿਸੇ ਦਾ ਫੋਨ ਵੱਜ ਗਿਆ, ਤੁਸੀਂ ਬੜਾ ਮਤਲਬ ਸਾਰਾ ਕੁਝ ਭੁੱਲ ਕੇ ਬੜਾ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਡਾਂਟਿਆ ਸੀ। ਕਿਤੇ ਨਾ ਕਿਤੇ ਲੱਗਦਾ ਨਹੀਂ ਮਾਨ ਸਾਹਿਬ ਥੋੜਾ ਜਿਹਾ ਗੁੱਸੇ ਤੇ ਕੰਟਰੋਲ ਵੀ ਥੋੜਾ ਰੱਖਣਾ ਚਾਹੀਦਾ?
ਗੁੱਸਾ ਚੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਇੱਕ ਮੈਸੇਜ ਹੁੰਦਾ ਹੈ ਕਿ ਇੰਨੀ ਦੂਰ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਇਹ ਤੋਂ ਬਾਅਦ ਨਹੀਂ ਚੱਲੋਗੇ।
ਮਾਨ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਬਾਲਟੀ ਦੇ ਵਿੱਚ ਕਾਫੀ ਕੁਝ ਆ ਸਕਦਾ ਹੈ, ਪਰ ਕਦੇ-ਕਦੇ ਹੋ ਸਕਦਾ ਹੈ ਥੋੜਾ ਜਿਵੇਂ ਤੁਸੀਂ ਬੇਬਾਕੀ ਦੇ ਨਾਲ ਬਿਆਨ ਦਿੰਦੇ ਹੋ, ਗੁੱਸੇ ਕਾਰਨ ਵੀ ਤੁਸੀਂ ਕਾਫੀ ਜ਼ਿਆਦਾ ਖਬਰਾਂ ਦੇ ਵਿੱਚ ਰਹਿੰਦੇ ਹੋ। ਤੁਹਾਡਾ ਗੁੱਸਾ ਜਿਹੜਾ ਹੈਗਾ ਉਹ ਜਦੋਂ ਨਿਕਲਦਾ ਤੁਸੀਂ ਦੇਖਦੇ ਨਹੀਂ ਆਸੇ-ਪਾਸੇ ਵੀ ਕੌਣ ਹੈ ਕਿਉਂ ਨਹੀਂ। ਕਦੇ-ਕਦੇ ਤੁਹਾਨੂੰ ਲੱਗਦਾ ਨਹੀਂ ਵੀ ਇਸ ਚੀਜ਼ ਤੋਂ ਜਿਹੜੇ ਹੈਗੇ ਆ ਬੰਦੇ ਉਹ ਐ ਸੋਚਦੇ ਚੱਲ ਮਾਨ ਸਾਹਿਬ ਦੇ ਨਾਲ ਜਾਵਾਂਗੇ ਯਾਰ, ਕੱਲ ਨੂੰ ਕੋਈ ਪਤਾ ਨਹੀਂ ਲੱਗ, ਕਿਉਂਕਿ ਦੋ ਘਟਨਾਵਾਂ ਤਾਂ ਯਾਦ ਹੈ। ਇੱਕ ਵਾਰ ਤਾਂ ਸੁਖਪਾਲ ਸਿੰਘ ਖਹਿਰਾ ਸੀ ਸਟੇਜ ਤੇ ਸੀ, ਨਾਜ਼ਰ ਸਿੰਘ ਮਾਨਸ਼ਾਹੀਆ ਸਾਹਿਬ ਸੀ, ਇੱਕ ਕਾਨਫਰੰਸ ਹੁੰਦੀ ਹੁੰਦੀ ਪਿੱਛੇ ਕਿਸੇ ਦਾ ਫੋਨ ਵੱਜ ਗਿਆ, ਤੁਸੀਂ ਬੜਾ ਮਤਲਬ ਸਾਰਾ ਕੁਝ ਭੁੱਲ ਕੇ ਬੜਾ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਡਾਂਟਿਆ ਸੀ। ਕਿਤੇ ਨਾ ਕਿਤੇ ਲੱਗਦਾ ਨਹੀਂ ਮਾਨ ਸਾਹਿਬ ਥੋੜਾ ਜਿਹਾ ਗੁੱਸੇ ਤੇ ਕੰਟਰੋਲ ਵੀ ਥੋੜਾ ਰੱਖਣਾ ਚਾਹੀਦਾ? ਹਾਲਾਂਕਿ ਅੱਜ ਤਾਂ ਬੜੇ ਤੁਸੀਂ ਹੱਸ-ਹੱਸ ਕੇ ਵਧੀਆ ਵਧੀਆ ਤਰੀਕੇ ਦੇ ਨਾਲ ਜਿਵੇਂ ਆਪਾਂ ਮੈਚ ਖੇਡਦੇ ਹੁੰਦੇ ਉਸ ਤਰੀਕੇ ਨਾਲ ਖੇਡਿਆ, ਪਰ ਉਦੋਂ ਕੀ ਹੋ ਜਾਂਦਾ ਵੀ ਗੁੱਸੇ ਤੇ ਕੰਟਰੋਲ ਨਹੀਂ ਰਹਿੰਦਾ ਤੁਹਾਡਾ?
ਮੇਰਾ ਹਮੇਸ਼ਾ ਕੰਟਰੋਲ ਹੈ ਜੀ, ਪਰ ਗੁੱਸਾ ਚੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਇੱਕ ਮੈਸੇਜ ਹੁੰਦਾ ਹੈ ਕਿ ਇੰਨੀ ਦੂਰ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਇਹ ਤੋਂ ਬਾਅਦ ਨਹੀਂ ਚੱਲੋਗੇ। ਇਹ ਸੁਨੇਹਾ ਹੁੰਦਾ ਹੈ ਕਿ ਇਹ ਤੋਂ ਬਾਅਦ ਬਰਦਾਸ਼ਤ ਤੋਂ ਬਾਹਰ ਹੈ ਤੇ ਉਹ ਗੁੱਸੇ ਦੇ ਵਿੱਚ ਕਿਹਾ ਜਾਂਦਾ।
ਔਰ ਇੱਕ ਦੇ ਵਿੱਚ ਤਾਂ ਥੋੜਾ ਜਿਹਾ ਫੋਨ ਹੀ ਵੱਜਿਆ ਸੀਗਾ ਜੀ, ਉਹ ਰਿੰਗਟੋਨ ਜਾਂ ਆਪਾਂ ਨੂੰ ਕਿਸੇ ਦਾ ਵੀ ਆ ਸਕਦਾ, ਇੱਕਦਮ ਸੋ ਕਾਨਫਰੰਸ ਚੱਲ ਰਹੀ ਸੀਗੀ ਜੀ।
ਵੱਡੀ ਸਪੀਚ ਦੇ ਰਿਹਾ ਸੀ ਸਰਦਾਰ ਸਾਹਿਬ ਤੇ ਉਹਦੇ ਵਿੱਚ ਡਿਸਟਰਬੈਂਸ ਹੋ ਜੇ, ਜੇ ਇਹ ਸ਼ੋਅ ਦੇ ਵਿੱਚ ਡਿਸਟਰਬੈਂਸ ਹੋ ਜੇ ਤੇ ਤੁਸੀਂ ਉਹਨੂੰ ਬਰਦਾਸ਼ਤ ਕਰੋਗੇ ਨਾ? ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜੇ ਇਹਦੇ ਵਿੱਚ ਕੋਈ ਤੁਹਾਨੂੰ ਟੋਕ ਦੇਵੇ ਜਾਂ ਫਜ਼ੂਲ ਗੱਲ ਕਰਦੇ, ਤੁਸੀਂ ਬਰਦਾਸ਼ਤ ਕਰੋਗੇ ਕਿ ਨਹੀਂ?
ਪਰ ਤੁਹਾਨੂੰ ਲੱਗਦਾ ਹੈ ਕਿ ਉਹ ਪੁੱਛ ਰਹੇ ਨੇ ਕਿ ਇਸ ਦੇ ਕਾਰਨ ਤੁਹਾਡੀ ਹਾਂ
ਦੀ ਗੱਲ ਹੋ ਰਹੀ, ਮੈਨੂੰ ਇੱਕ ਹੋਰ ਗੱਲ ਯਾਦ ਆਉਂਦੀ ਹੈ।
ਨਹੀਂ, ਗੁੱਸੇ ਦੇ ਨਾਲ ਮੈਂ ਦਲੀਲ ਦੇ ਨਾਲ ਗੁੱਸੇ ਦਾ ਜਵਾਬ ਦਿੰਦਾ, ਕੋਈ ਮਾੜੇ ਲਫ਼ਜ਼ ਤਾਂ ਮੈਂ ਕਦੇ ਨਹੀਂ ਕਹੇ।
ਅੱਛਾ ਮਾਨ ਸਾਹਿਬ, ਇੱਕ ਇਸੇ ਬਿਆਨ ਤੁਹਾਡਾ ਇੱਕ ਹੋਰ ਬੜਾ ਫੇਮਸ ਹੋਇਆ ਸੀ, ਮਨਿੰਦਰਜੀਤ ਸਿੰਘ ਬਿੱਟਾ, ਉਹ ਕਹਿੰਦੇ ਕਿ ਮੈਂ ਅੱਤਵਾਦ ਦੇ ਖਿਲਾਫ ਬੜੀ ਲੰਬੀ ਲੜਾਈ ਲੜੀ ਔਰ ਤੁਸੀਂ ਕਹਿੰਦੇ ਬਦਮਾਸ਼ ਆਦਮੀ ਹੋ।
ਹਾਂਜੀ, ਇਹ ਰਜਿਸਟਰਡ 10 ਨੰਬਰ ਹੀ ਹੈ ਕੋਤਵਾਲੀ ਅੰਮ੍ਰਿਤਸਰ ਦਾ, ਤੇ ਉਹਦਾ 10 ਨੰਬਰੀ ਤਾਂ ਬਣਿਆ ਕਿਉਂ ਕਰਕੇ ਉਹ ਲਗਾਤਾਰ ਸਾਈਕਲਾਂ ਦਾ ਚੋਰੀ ਕਰਦਾ ਸੀਗਾ। ਇਹ ਤੁਸੀਂ ਅੰਮ੍ਰਿਤਸਰ ਦੀ ਕੋਤਵਾਲੀ ਤੋਂ ਦੇਖ ਲਓ, ਉਹ 10 ਨੰਬਰੀਆ ਬਦਮਾਸ਼ ਹੈ ਤੇ ਇਹਦੇ 'ਚ ਕੋਈ ਹੈ ਨਹੀਂ। ਤੇ ਨਾ
ਉਹ ਇੰਨੀਆਂ ਸਰਕਾਰਾਂ ਦੇ ਕਲੋਜ਼, ਪ੍ਰਾਈਮ ਮਿਨਿਸਟਰ ਦੇ ਕਲੋਜ਼, ਨਰਸਿਮਹਾ ਰਾਓ ਦੇ ਕਲੋਜ਼, ਆਪਣਾ ਵੱਡਾ ਲਾਮ ਲਸ਼ਕਰ ਲੈ ਕੇ ਚੱਲਦੇ ਆ, ਕਿਸੇ ਨੂੰ ਦਿਖਦਾ ਨਹੀਂ ਕਿ ਉਹ ਇਹੋ ਜਿਹਾ ਪਾਸਟ ਹੈ?
ਇਹ ਤਾਂ ਹੁਣ ਉਹਦੀ ਮਰਜ਼ੀ ਹੈ।
ਸੋ ਇਸ ਲਈ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਕਿ ਉਹ ਐਂਟੀ ਸਿੱਖ ਬੋਲਦੇ ਆ।
ਨਹੀਂ, ਬਿਲਕੁਲ ਨਹੀਂ। ਇਹ ਮੇਰਾ ਮਤਲਬ ਉਹ ਤਾਂ ਗਵਰਨਮੈਂਟ ਆਫ ਇੰਡੀਆ ਦੀ ਮਰਜ਼ੀ ਹੈ, ਜਿਹਨੂੰ ਦੇ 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 ਦੇਵੇ, ਜਿਹਨੂੰ ਨਾ ਦੇਵੇ ਨਾ ਦੇਵੇ।
ਮਾਨ ਸਾਹਿਬ, ਤੁਹਾਡਾ ਗੁੱਸਾ ਜਿਹੜਾ ਹੈਗਾ ਉਹ ਜਦੋਂ ਨਿਕਲਦਾ ਤੁਸੀਂ ਦੇਖਦੇ ਨਹੀਂ ਆਸੇ-ਪਾਸੇ ਵੀ ਕੌਣ ਹੈ ਕਿਉਂ ਨਹੀਂ, ਕਿਉਂਕਿ ਦੋ ਘਟਨਾਵਾਂ ਤਾਂ ਯਾਦ ਹੈ। ਇੱਕ ਵਾਰ ਤਾਂ ਸੁਖਪਾਲ ਸਿੰਘ ਖਹਿਰਾ ਸੀ ਸਟੇਜ ਤੇ ਸੀ, ਨਾਜਰ ਸਿੰਘ ਮਾਨਸ਼ਾਹੀਆ ਸਾਹਿਬ ਸੀ, ਇੱਕ ਕਾਨਫਰੰਸ ਹੁੰਦੀ ਹੁੰਦੀ ਪਿੱਛੇ ਕਿਸੇ ਦਾ ਫੋਨ ਵੱਜ ਗਿਆ, ਤੁਸੀਂ ਬੜਾ ਮਤਲਬ ਸਾਰਾ ਕੁਝ ਭੁੱਲ ਕੇ ਬੜਾ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਡਾਂਟਿਆ ਸੀ। ਕਿਤੇ ਨਾ ਕਿਤੇ ਲੱਗਦਾ ਨਹੀਂ ਮਾਨ ਸਾਹਿਬ ਥੋੜਾ ਜਿਹਾ ਗੁੱਸੇ ਤੇ ਕੰਟਰੋਲ ਵੀ ਥੋੜਾ ਰੱਖਣਾ ਚਾਹੀਦਾ?
ਗੁੱਸਾ ਚੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਇੱਕ ਮੈਸੇਜ ਹੁੰਦਾ ਹੈ ਕਿ ਇੰਨੀ ਦੂਰ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ, ਇਹ ਤੋਂ ਬਾਅਦ ਨਹੀਂ ਚੱਲੋਗੇ।
ਮਾਨ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਬਾਲਟੀ ਦੇ ਵਿੱਚ ਕਾਫੀ ਕੁਝ ਆ ਸਕਦਾ ਹੈ, ਪਰ ਕਦੇ-ਕਦੇ ਹੋ ਸਕਦਾ ਹੈ ਥੋੜਾ ਜਿਵੇਂ ਤੁਸੀਂ ਬੇਬਾਕੀ ਦੇ ਨਾਲ ਬਿਆਨ ਦਿੰਦੇ ਹੋ, ਗੁੱਸੇ ਕਾਰਨ ਵੀ ਤੁਸੀਂ ਕਾਫੀ ਜ਼ਿਆਦਾ ਖਬਰਾਂ ਦੇ ਵਿੱਚ ਰਹਿੰਦੇ ਹੋ, ਤੁਹਾਡਾ ਗੁੱਸਾ ਜਿਹੜਾ ਹੈਗਾ ਉਹ ਜਦੋਂ ਨਿਕਲਦਾ ਤੁਸੀਂ